ਪੱਧਰੀ ਖੇਡਾਂ ਸ਼ੁਰੂ ਕਰਨ ਦਾ ਐਲਾਨ ਕਰਦਾ ਹਾਂ। ਬਹੁਤ ਬਹੁਤ ਧੰਨਵਾਦ ਤੇ ਨਾਲ ਸਾਰੇ ਪਿਆਰੇ ਬੱਚਿਆਂ ਨੂੰ ਮੇਰੇ ਵੱਲੋਂ ਸ਼ੁਭਕਾਮਨਾਵਾਂ। ਤੁਹਾਡੇ ਕੋਚਸ, ਤੁਹਾਡਾ ਸਪੋਰਟਸ ਡਿਪਾਰਟਮੈਂਟ ਤੇ ਸਾਰੇ।
ਅੰਕਲ ਜੀ, ਮੈਂ ਕਹਿੰਦਾ ਜੀ ਸਾਡੀ ਅੰਕਲ ਜੀ, ਮੇਰੀ ਰਿਕਾਰਡਿੰਗ ਲੈ ਲਓ ਜੀ ਅੰਕਲ ਜੀ।
Welcome ਜੀ, ਹਾਂਜੀ ਹਾਂਜੀ, ਉਹ ਠੀਕ ਹੋ?
ਇੱਕ ਵਾਰ ਫੇਰ ਬੇਨਤੀ ਹੈ ਸਾਰੇ ਬੱਚਿਆਂ ਨੂੰ।
ਉਹਦੇ ਨਾਲ ਮੋਟੀਵੇਸ਼ਨ ਬਹੁਤ ਜ਼ਿਆਦਾ ਵੱਧਦੀ ਹੈ ਬੱਚੇ ਦੀ।
ਅ, ਪੜ੍ਹਾਈ ਦਾ ਬੜਾ ਜ਼ੋਰ ਹੈ ਬੜਾ ਅ, ਬੱਚਿਆਂ ਤੇ, ਕਿਵੇਂ ਲੱਗਿਆ ਵੀ ਜਿਹੜਾ
ਗੁਰਲਾਲ ਜੀ, ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਚੱਲ ਰਿਹਾ ਹੈ ਤੇ ਜ਼ਿਲ੍ਹਾ ਪੱਧਰੀ ਹੁਣ ਜਿਹੜੇ ਹੈਗੇ ਇਵੈਂਟ ਕਰਾਏ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ?
ਬਹੁਤ ਬਹੁਤ ਧੰਨਵਾਦ ਜੀ। ਖੇਡਾਂ ਵਤਨ ਪੰਜਾਬ ਦੀਆਂ, ਇਹ ਜਿਹੜਾ ਸ਼ਬਦ ਹੈ, ਜਦੋਂ ਉਹਨੂੰ ਆਪਾਂ ਬੋਲਦੇ ਹਾਂ ਤੇ ਇੱਕ ਮਾਣ ਮਹਿਸੂਸ ਹੁੰਦਾ। ਸੀਜ਼ਨ ਤਿੰਨ ਹੈ ਤੇ ਮੈਂ ਵੀਹ ਸਾਲ ਸਪੋਰਟਸ ਕੀਤੀ ਆ ਵੀ ਕਈ ਵਾਰੀ ਕੋਈ ਐਸੇ ਇਵੈਂਟ ਸਰਕਾਰਾਂ ਜਦੋਂ ਸ਼ੁਰੂ ਕਰਦੀਆਂ ਨੇ ਨਾ, ਪਹਿਲਾਂ ਪਹਿਲਾਂ ਲੱਗਦਾ ਵੀ ਯਾਰ ਨਹੀਂ, ਇਸ ਤਰ੍ਹਾਂ ਨਹੀਂ ਹੋਣਾ, ਪਰ ਜਦੋਂ ਆਪਾਂ ਨੂੰ ਵਰਤਦੇ ਆ ਬੱਚਿਆਂ ਦੇ ਵਿੱਚ ਜਿਹੜਾ ਅ, ਮੈਨੂੰ ਲੱਗਦਾ ਵੀ ਇੰਨਾ ਜ਼ਿਆਦਾ ਉਤਸ਼ਾਹ ਆ, ਇੰਨਾ ਜ਼ਿਆਦਾ ਜੋਸ਼ ਹੈ। ਅ, ਮੈਨੂੰ ਯਾਦ ਆ ਜਦੋਂ ਪਹਿਲੀ ਵਾਰੀ ਅਸੀਂ ਅ, ਖੇਡਾਂ ਵਤਨ ਪੰਜਾਬ ਦੀਆਂ ਕਰਾਈਆਂ ਸੀ, ਉਹਦੀ ਪਾਰਟੀਸਪੇਸ਼ਨ, ਸੈਕਿੰਡ ਦੀ ਪਾਰਟੀਸਪੇਸ਼ਨ ਤੇ ਥਰਡ ਦੀ ਪਾਰਟੀਸਪੇਸ਼ਨ ਮੈਨੂੰ ਲੱਗਦਾ ਵੀ ਅ, ਕਹਿੰਦੇ ਕਿ ਦੁੱਗਣੀ ਨਹੀਂ, ਮੈਨੂੰ ਲੱਗਦਾ ਚੌਗਣੀ ਹੋ ਗਈ ਹੁਣ ਤਾਂ ਵੀ। ਜਿਹੜਾ ਇਹਦੇ ਨਾਲ ਸਕੂਲੀ ਖੇਡਾਂ ਦੇ ਵਿੱਚ ਜ਼ੋਨ ਦੇ ਵਿੱਚ ਵੀ ਫਰਕ ਪਿਆ, ਜ਼ਿਲ੍ਹੇ ਦੇ ਵਿੱਚ ਵੀ ਫਰਕ ਪਿਆ, ਸਟੇਟ ਦੇ ਵਿੱਚ ਵੀ ਫਰਕ ਪਿਆ। ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਸਾਡੇ ਸਪੋਰਟਸ ਮਿਨਿਸਟਰ ਸੀਗੇ ਮੀਤ ਹੇਰ ਜੀ, ਉਹਨਾਂ ਦਾ ਜਿਹੜਾ ਰਲ ਕੇ ਸਾਂਝਾ ਉਪਰਾਲਾ ਸੀ ਤੇ ਇਹ ਜਿਹੜਾ ਬਹੁਤ ਕਾਰਾਗਰ ਅ, ਜਿਹੜਾ ਸਾਬਤ ਹੋਇਆ।
ਲੱਗਦਾ ਜੀ ਕਿ ਜਿਸ ਤਰ੍ਹਾਂ ਕਿ ਨਸ਼ਿਆਂ ਤੋਂ ਲੋਕ ਡਰ ਰਹੇ ਸੀ ਤੇ ਖੇਡਾਂ ਵੱਲ ਬੱਚੇ ਹੁਣ ਵੱਧ ਤੋਂ ਵੱਧ ਆ ਰਹੇ ਨੇ?
ਮੈਂ ਕਹਿੰਦਾ ਜੀ, ਚੰਗੇ ਚੰਗੇ ਘਰਾਂ ਦੇ ਬੱਚੇ ਸਪੋਰਟਸ ਵਾਲੇ ਪਾਸੇ ਮੁੜੇ ਨੇ। ਇੱਕ ਚੰਗਾ ਸਾਈਨ ਹੈ, ਇੱਕ ਚੰਗਾ ਸਿਗਨਲ ਹੈ ਕਿ ਜਿਹੜੇ ਚੰਗੇ ਘਰਾਂ ਦੇ ਜਿਹੜੇ ਪੁਰਾਣੇ ਸਪੋਰਟਸਮੈਨ ਸੀ, ਉਹਨਾਂ ਦੇ ਜਿਹੜੇ ਬੱਚੇ ਉਹ ਵੀ ਸਾਰੇ ਐਕਸ ਸਪੋਰਟਸਮੈਨ ਸੀ, ਉਹਨਾਂ ਦੇ ਬੱਚੇ ਹੁਣ ਚੰਗੀਆਂ, ਚਾਹੇ ਕੁਸ਼ਤੀ ਹੈ ਚਾਹੇ ਕਬੱਡੀ ਹੈ, ਅ, ਬੜੀਆਂ ਗੇਮਾਂ ਦੇ ਵਿੱਚ ਜਿਹੜੇ ਬੱਚੇ ਬਹੁਤ ਵੱਡੇ ਲੈਵਲ ਤੇ ਪਾਰਟਿਸਿਪੇਟ ਕਰ ਰਹੇ।
ਇਨਾਮ ਰਾਸ਼ੀ ਹੈ, ਕੀ ਰੱਖੀ ਗਈ ਬੱਚਿਆਂ ਵਾਸਤੇ?
ਇਹ ਫਸਟ ਮੈਨੂੰ ਲੱਗਦਾ ਦਸ ਦਸ ਹਜ਼ਾਰ ਸੀ, ਸੈਕਿੰਡ ਸੱਤ ਹਜ਼ਾਰ ਤੇ ਪੰਜ ਹਜ਼ਾਰ। ਇਹਦੇ ਵਿੱਚ ਇਹਨਾਂ ਦੀ ਅਕੋਮੋਡੇਸ਼ਨ, ਰਹਿਣ ਦਾ, ਕਰਨ ਦਾ, ਉਹ ਸਾਰਾ ਜਿਹੜਾ ਸਪੋਰਟਸ ਡਿਪਾਰਟਮੈਂਟ ਦਾ ਹੁੰਦਾ। ਬਹੁਤ ਸੋਹਣਾ ਉਪਰਾਲਾ, ਨਵੇਂ ਬੱਚਿਆਂ ਨੂੰ ਇੱਕ ਨਵਾਂ ਪਲੇਟਫਾਰਮ ਮਿਲ ਜਾਣਾ, ਸਾਲ ਦੇ ਵਿੱਚ ਚਾਰ ਪੰਜ ਵਾਰੀ ਕੰਪੀਟੀਸ਼ਨ ਮਿਲ ਜਾਣਾ। ਮੈਨੂੰ ਲੱਗਦਾ ਕਿ ਇੱਕ ਖੇਡਾਂ ਵਤਨ ਪੰਜਾਬ ਦੀਆਂ, ਜਿਹਦੇ ਵਿੱਚ ਪਿਓ ਪੁੱਤ ਦੋ ਪੀੜ੍ਹੀਆਂ ਇਕੱਠੀਆਂ ਵੀ ਪਾਰਟਿਸਿਪੇਟ ਕਰਦੀਆਂ। ਸੋ ਮੈਂ ਸਾਡੇ ਡੀਸੀ ਸਾਹਿਬ ਨਾਲ ਖੜੇ ਨੇ ਪਟਿਆਲਾ ਤੋਂ।
ਸ਼ੇਰ ਮਾਜਰਾ ਜੀ, ਸਾਡਾ ਵੀਰ ਜੱਸੀ, ਡੀਐਸਓ ਸਾਹਿਬ, ਸਾਰੀ ਸਪੋਰਟਸ ਦੀ ਜਿਹੜੀ ਸਾਡੀ ਟੀਮ ਆ, ਕਾਲੋਂ ਸਾਹਿਬ ਨਾਲ ਖੜੇ ਆ। ਸਾਡੀ ਸਪੋਰਟਸ ਦੀ ਜਿਹੜੀ ਟੀਮ ਹੈ, ਆਮ ਆਦਮੀ ਪਾਰਟੀ ਦੇ ਨਾਲ ਇੱਕ ਸਪੋਰਟਸ ਦੀ ਜਿਹੜੀ ਟੀਮ ਹੈ, ਉਹ ਵੀ ਸਾਰੀ ਸਾਂਝੇ ਮੰਚ ਤੇ ਆ। ਤੇ ਖੇਡਾਂ ਵਤਨ ਪੰਜਾਬ ਦੀਆਂ sports department and education department ਇਹ ਰਲ ਕੇ ਜਿਹੜਾ ਇਹਨਾਂ ਦਾ ਸਾਂਝਾ ਉਪਰਾਲਾ ਹੁੰਦਾ। ਸੋ ਮੈਂ ਆਪਣੇ ਵੱਲੋਂ, ਸਾਰੀ ਆਪਣੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ, ਸਾਡੇ ਅਫਸਰ ਸਾਹਿਬਾਨਾਂ ਦੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਸਾਡੇ ਮੀਡੀਆ ਵਾਲੇ ਭਰਾ, ਤੇ ਅੱਜ ਗਰਮੀ ਵੀ ਸੀ, ਮੈਂ ਮਾਫੀ ਮੰਗਦਾ ਵੀ ਦੋ ਮਿੰਟ ਸਵੇਰ ਦਾ, ਕਿਉਂਕਿ ਹੁਣ ਸਰਪੰਚੀ ਦੀਆਂ ਚੋਣਾਂ ਨੇ।
ਆਪਣੇ ਵੱਲੋਂ ਕਰ ਹੀ ਰਿਹਾ ਹੈਗਾ ਜੇ ਸੈਂਟਰ ਦੇ ਕੋਈ ਪੈਕੇਜ ਹੋਵੇ, ਪਤਾ ਲੱਗਦਾ ਕਿ ਇਸ ਤਰੀਕੇ ਦੇ ਨਾਲ ਹੋਰ ਵੀ ਕਈ ਜਿਹੜੇ ਆ, ਅ, ਜਿਹੜੀਆਂ
ਉਹਨਾਂ ਦੀਆਂ ਆਪਦੀਆਂ ਗੇਮਾਂ ਸੀਗੀਆਂ, ਉਹਨਾਂ ਨੇ ਖੇਲੋ ਇੰਡੀਆ ਦੇ ਵਿੱਚ ਅਲੱਗ ਕੀਤਾ, ਪਰ ਮੈਂ ਕਹਿੰਦਾ ਜੇ ਸਾਂਝਾ ਉਪਰਾਲਾ ਹੋਵੇ ਤਾਂ ਜਿਹੜਾ ਉਹ ਬੱਚਿਆਂ ਨੂੰ ਜ਼ਿਆਦਾ ਫਾਇਦਾ ਹੁੰਦਾ। ਉਪਰਾਲੇ ਜਿਹੜੇ ਖੇਡਾਂ ਦੇ ਵਿੱਚ ਜਿਹੜੇ ਉਹ ਸਾਂਝੇ ਉਪਰਾਲੇ ਹੋਣੇ ਚਾਹੀਦੇ।
ਕਬੱਡੀ ਹੈ, ਤੁਸੀਂ ਵੀ ਕਬੱਡੀ ਦੇ ਪਲੇਅਰ ਰਹੇ ਹੋ ਜਾਂ ਨਾਮ ਸੀ ਪੂਰਾ, ਤੇ ਕਬੱਡੀ ਨੂੰ ਪ੍ਰਫੁੱਲਿਤ ਕੀਤਾ ਜਾ ਰਿਹਾ?
ਬਿਲਕੁਲ ਜੀ, ਕਬੱਡੀ ਇਹਦੇ ਵਿੱਚ ਨੈਸ਼ਨਲ ਸਟਾਈਲ ਵੀ ਹੈ, ਸਰਕਸ ਸਟਾਈਲ ਵੀ ਹੈ। ਸਰਕਸ ਸਟਾਈਲ ਆਪਾਂ ਕਰਾਵਾਂਗੇ ਤੇ ਨੈਸ਼ਨਲ ਸਟਾਈਲ ਸੰਗਰੂਰ ਵਾਲੇ ਕਰਾਉਣਗੇ। ਆਸ ਕਰਦੇ ਹਾਂ ਕਿ ਕੋਈ ਇਸ ਤੋਂ ਵੱਡਾ ਟੂਰਨਾਮੈਂਟ ਵੀ, ਮੁੱਖ ਮੰਤਰੀ ਸਾਹਿਬ ਨੇ ਇਜਾਜ਼ਤ ਦਿੱਤੀ ਤੇ ਇਸ ਤੋਂ ਵੱਡਾ ਟੂਰਨਾਮੈਂਟ ਵੀ ਇੱਕ ਕਬੱਡੀ ਦਾ ਜਿਹੜਾ ਜ਼ਰੂਰ ਕਰਾਵਾਂਗੇ।
ਮੰਤਰੀ ਮੰਡਲ ਦੇ ਫੇਰ ਬਦਲ ਹੋਇਆ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਰੇ ਨਵੇਂ ਸਾਡੇ ਮੰਤਰੀ ਸਾਹਿਬਾਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਆਸ ਕਰਦੇ ਹਾਂ ਕਿ ਉਹ ਪੰਜਾਬ ਨੂੰ ਜਿਹੜਾ ਹੋਰ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਆਪਣਾ ਕਹਿ ਲਈ ਵਿਕਾਸ ਹੋਵੇਗਾ। ਸੋ ਅੱਜ ਉਹ ਸਹੁੰ ਚੁੱਕਣਗੇ, ਉਹਨਾਂ ਨੂੰ ਮੰਤਰਾਲੇ ਮਿਲਣਗੇ, ਮੀਡੀਆ ਦੇ ਜ਼ਰੀਏ ਉਹ ਨਵੇਂ ਚੁਣੇਗੇ ਸਾਡੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਕੀ ਸਮਝਦੇ ਹੋ ਮੰਤਰੀ ਪਦ ਚੇਂਜ ਹੋਣ ਦਾ?
ਇੱਕ ਕੁਐਸਚਨ ਹੈ ਗੁਰਲਾਲ ਜੀ, ਬਹੁਤ ਸਾਰੇ ਕੋਚਸ ਇਹੋ ਜਿਹੇ ਨੇ ਉਰੇ ਆਪਣੇ ਡਿਪਾਰਟਮੈਂਟ ਦੇ ਸਪੋਰਟ ਦੇ ਵਿੱਚ ਵੀ ਜਿਹੜੇ ਅਹ, ਨਵੇਂ ਜਿਹੜੇ ਕੋਚਸ ਆ ਰਹੇ ਨੇ ਉਹ ਬੜੇ ਕੁਆਲੀਫਾਈਡ ਨੇ, ਡਿਪਲੋਮਾ ਹੋਲਡਰ ਨੇ ਹਨਾ ਉਸ ਤੋਂ ਐਨਆਈਐਸ ਤੋਂ, ਪਰ ਜਿਹੜੇ ਪੁਰਾਣੇ ਕੋਚਸ ਨੇ ਕੁਝ ਬੱਚਿਆਂ ਨੂੰ ਅਭਾਵ ਮਹਿਸੂਸ ਹੁੰਦਾ ਵੀ ਹਾਂ ਬੱਚਿਆਂ ਨੂੰ ਪ੍ਰੋਪਰ ਗਾਈਡੈਂਸ ਨਹੀਂ ਮਿਲਦੀ, ਲੱਗਦਾ ਨਹੀਂ ਵੀ ਜਿਹੜੇ
ਕੋਈ ਕੇਸ ਐਸਾ ਧਿਆਨ ਦੇ ਵਿੱਚ ਹੋਇਆ ਤੇ ਡੀਐਸਓ ਸਾਹਿਬ ਨਾਲ ਖੜੇ ਨੇ, ਮੇਰੇ ਧਿਆਨ ਦੇ ਵਿੱਚ ਲਾ ਦਿਓ, ਆਪਾਂ ਜੇ ਕੋਈ ਹੱਲ ਕਰਨਾ ਉਹ ਗੱਲ ਪੈ ਉਹ ਦੱਸੋ। ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ।